बटाला दे देने वाले पर्याग सरबजीत सिंह किसी वालों घट नहीं तो उम्र दौड़ के झंडे गाय खेड सतर साल तू तो व उमर मुकाबलिया गोल्ड मेडल हासिल किया है अते हुन लवली मीट दे दौरान एक दो नहीं बल्कि चार सोन तगमे जित के बटाले और जिला गुरदासपुर का नाम रोशन किया है ਸਰਜੀ ਸਿੰਘ ਕਾਲੋਂ ਆ ਨਿਊਲੀ ਜਿਹੜੇ ਜਿੱਤ ਕੇ ਆਏ ਆ ਇਹ ਜੀ ਇੱਕ ਤੇ ਕਿਲਾ ਰਾਏਪੁਰ ਜਿਸ ਤੱਕ ਲੁਧਿਆਣਾ ਮਿੰਨੀ 올림픽ਸ ਉੱਥੇ ਹੁੰਦੀਆਂ ਨੇ ਹਾਂਜੀ ਉਥੋਂ 75 ਪਲੱਸ ਦੇ ਵਿੱਚ ਮੈਂ 골ਡ ਮੈਡਲ ਜਿੱਤ ਕੇ ਵਾਪਸ ਆਇਆ ਤੇ ਏਜ ਗਰੁੱਪ ਦੇ ਹਿਸਾਬ ਨਾਲ ਉਥੇ ਕਰਦੇ ਨੇ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ 65 ਪਲੱਸ 70 ਪਲੱਸ 75 ਪਲੱਸ ਤੇ 80 ਪਲੱਸ ਚਾਰ ਚਾਰ ਗਰੁੱਪ ਜਿਹੜੇ ਹੀ ਉਹਨਾਂ ਲੈਵੇ ਪੰਜਾਬ ਹਰਿਆਣਾ ਹਮਤਰ ਜਿਹੜਾ ਮੱਦੀ ਆਵੇ ਉਹਨੂੰ ਮਿੰਨੀ 올림픽ਸ ਆਖਿਆ ਜਾਂਦਾ ਜੇ ਖੇਲ ਰਾਏ ਪਰ ਹੋਰ ਜਿੱਤੇ ਬਾਕੀ ਦੇ ਚਾਰ ਹਾਂ ਬਾਕੀ ਜਿਹੜੇ ਚਾਰ ਮੈਡਲ ਨੇ ਇਹ लवली ਯੂਨੀਵਰਸਿਟੀ ਇਹ ਆਪਣਾ ਜਲੰਧਰ ਇੱਥੇ ਹੋਈਆਂ ਨੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ ਤੇ ਉਹਦੇ ਵਿੱਚ ਮੈਂ ਚਾਰ ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ ਇਹ ਇਹ ਕੋਈ ਵੱਡੀ ਗੱਲ ਨਹੀਂ ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ ਨਸ਼ੇ ਤੋਂ ਦੂਰ ਰਹੋ ਰਦਾਂ ਨਾ ਪ੍ਰੈਕਟਿਸ ਕਰੋ ਤੇ ਕੋਈ ਵੀ ਮੰਜ਼ਲ ਜਿਹੜੀ ਆ ਉਹ ਸਰ ਹੋ ਸਕਦੀ ਆ ਮੈਂ ਰਿਟਾਇਰ ਹੋ ਕੇ ਤੇ ਇਹ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਮੈਂ ਢਾਈ ਤਿੰਨ 300 ਦੇ ਅਰਗੇਜ ਮੈਨਰੇ ਦੇ ਲਈ ਮੈਂ ਪ੍ਰਾਰਥਨਾ ਕਰ ਚੁੱਕਾ ਮੈਂ ਪਰਿਵਾਰ ਚਾਹ ਦੇ ਨਾਲ ਆ ਬਾਕੀ ਮੇਰੇ ਪਰਿਵਾਰ ਦਾ ਸਹਿਯੋਗ ਪੂਰਾ ਮੈਸੇਜ ਮੇਰੇ ਬਹੁਤ ਹੀ ਵਧੀਆ ਨੇ ਮਤਲਬ ਕਮੋਡੀਟ ਕਹ ਲੋ ਤੇ ਹਰ ਤਰ੍ਹਾਂ ਦਾ ਮਤਲਬ ਮੈਨੂੰ ਆਪਣਾ ਨਹੀਂ ਹੁੰਦਾ ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਵਹੀਆ ਕਰਾ ਦੇਣੀ ਆ ਵਿਆਹ ਲੋ ਟ੍ਰੇਨਿੰਗ ਕਿਉਂ ਕਰਦੇ ਟ੍ਰੇਨਿੰਗ ਮੈਂ ਸਵੇਰੇ 4 ਵਜੇ ਉੱਠ ਪੈਂਦਾ ਜੀ ਕਿੰਨੇ ਕਿਲੋਮੀਟਰ ਕਰਦੇ ਅੱਜਿੱਥੇ ਬੈਠੇ ਆ ਇੱਥੇ ਪਹਿਲਾਂ ਮੈਂ ਵਾਰਮ ਅਪ ਉਹਨਾ ਇੱਥੇ ਐਕਸਰਸ ਜਨ ਕਰਨਾ ਅੱਧਾ ਘੰਟਾ ਮੇਰੇ ਇੱਥੇ ਲੱਗ ਜਾਂਦਾ ਹੈ ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ 2 ਘੰਟੇ ਡੇਢ ਵੀ ਲੱਗ ਜਾਂਦਾ 2 ਵੀ ਲੱਗ ਜਾਂਦੇ ਕਿਸੇ ਵਾਰ ਵੱਧ ਵੀ ਲੱਗ ਜਾਂਦੇ ਨੇ ਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਤੇ ਨਾਲ ਵਾਕ ਵਾਕ ਵੀ ਕਰ ਤੇ ਸਪੀਡ ਦੇ ਨਾਲ ਸਪ੍ਰਿੰਟਾਂ ਲਾਉਣਾ ਮੈਂ 100 200 400 ਮੀਟਰ ਦੀ ਦੌੜ ਜਿਹੜੀ ਹੈ ਦੌੜ ਤਾਂ ਤੇ ਇਹਦੇ ਨਾਲ ਸਪੀਡ ਜਿਹੜੀ ਬਣਾਉਣੀ ਜ਼ਰੂਰੀ ਹੈ ਮੈਨੂੰ ਕਿਲਾ ਰਾਏਪੁਰ ਮੇਰੇ ਖਿਲ ਘੱਟੋ-ਕੱਟ ਵੀ 10 12 ਚੰਨ ਵਾਲੇ ਸੀ ਜਿੰਨਾਂ ਪਹਿਲਾਂ ਹੀ ਸਵਾਲ ਮੈਂ ਤੇ ਕਿਤੇ ਖਾਂਦੇ ਕੀ ਜੋ ਤੁਹਾਡੀ ਖਰਾਕ ਕੀ ਆ ਨਹੀਂ ਮੈਂ ਕੁਝ ਨਾ ਜਲਦਾ ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਮੈਂ ਰੋਟੀ ਖਾਣੇ ਨਹੀਂ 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 ਰੋਟੀ ਨਹੀਂ ਖਾਂਦੇ ਇਹ ਰੋਟੀ ਤੋਂ ਇਲਾਵਾ ਦੱਸੋ ਚਲੋ ਫੇਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਕੋਈ ਦੁੱਧ ਪੀਦਾ ਆਂਡਾ ਵੀ ਇੱਕ ਤੋਂ ਖਾਈਦਾ ਗਿਰੀਆਂ ਥੋੜੀਆਂ ਖਾਈਦੀਆਂ ਨੇ ਸੌਗੀ ਵੀ ਵਿੱਚ ਪਿਓ ਕੇ ਖਾਈਦੀ ਆ ਗਰਮੀਆਂ ਦੇ ਵਿੱਚ ਛੋਲੇ ਪਿਓ ਕੇ ਸਵੇਰੇ ਉਹ ਖਾਈਦੇ ਨੇ ਮਤਲਬ ਅਖਰੋਟ ਖਾਈਦੇ ਆ ਉਹ ਵੀ ਭਿੰਦੀਦੇ ਆ ਮਤਲਬ ਖਰਾਕ ਪੱਖੋਂ ਕੋਈ ਗੱਲ ਨਹੀਂ ਗਈ ਦੁੱਧ ਰਜਾਨਾ ਪੀਣਾ ਸਵੇਰ ਪੂਰੀ ਇੰਡੀਆ ਚ ਹੀ ਬਾਰੀ ਦੇ ਤੱਕ ਇਹ ਮੈਂ ਜੀ ਨੈਸ਼ਨਲ ਤੱਕ ਹੀ ਗਿਆ ਬਾਹਰ ਮੈਂ ਇਸ ਕਰਕੇ ਨਹੀਂ ਗਿਆ ਕਿ ਸਰਕਾਰ ਦਾ ਕੋਈ ਸਹਿਯੋਗ ਨਹੀਂ ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ ਤੇ ਨੈਸ਼ਨਲ ਤੱਕ ਜਾਣੇ ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀ ਇੱਥੇ ਪੀਛਣਾ ਨੇ ਮੈਂ ਉਹੋ ਹੀ ਉੱਥੋਂ ਲਿਆ ਸਕਦਾ ਪਰ ਇਹ ਖਰਚਾ ਬਹੁਤ ਜ਼ਿਆਦਾ ਤੇ ਲਿਆਉਣਾ ਤੇ ਕੰਮ ਹੈ ਇਹ ਵੀ ਤੁਹਾਨੂੰ ਪਤਾ ਹੀ ਹੈ ਮੈਡਲ ਤੇ ਲੱਖ ਰੁਪਇਆ ਬਾਹਰ ਜਾਣੇ ਲੱਗ ਜੰਨਾ ਪਰਵਾਰ ਚ ਕਿੰਨੀ ਖੁਸ਼ੀ ਹੁੰਦੀ ਮੈਡ ਰਿਹਾ ਕਰਦੇ ਪਰਵਾਰ ਤੇ ਮੇਰਾ ਸਾਰਾ ਖੁਸ਼ੀ ਮੇਰਾ ਮੋਬਾਈਲ ਪਰਿਆ ਮਤਲਬ ਕਮੈਂਟਸ ਆ ਕੇ ਦੂਜਾ ਤੀਜਾ ਆ ਕੇ ਜਦੋਂ ਘਰ ਆਏ ਸੀ ਕਿੰਨੀ ਖੁਸ਼ੀ ਸੀ ਘਰ ਆਣ ਦੇ ਪਹਿਲੇ ਖੀ ਹੋਈ ਨੇ ਉਹਨਾਂ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਪਹਿਲਾਂ ਪੁੱਛਦੇ ਆ ਡੈਡੀ ਜੀ ਮੈਡ ਲੱਗ ਗਿਆ ਨਾ ਉਥੇ ਦੱਸ ਦਿੱਤਾ ਵੀ ਮਤਲਬ ਇੰਨੀਆਂ ਹੋਈਆਂ ਨੇ ਤੇ ਮੈਂ ਜਿੱਤ ਚੁੱਕਾ ਮੇਰੇ ਦੋ ਬੇਟੇ ਐਸ ਵੇਲੇ ਕ੍ਰਿਕਟ ਅਕੈਡਮੀ ਜਾਂਦੇ ਆ ਪੁੱਤਰੇ ਮੇਰੇ ਨੌਜਵਾਨਾਂ ਨੂੰ ਮੈਂ ਕਹਿੰਦਾ ਜੀ ਇੱਕ ਤੇ ਇਹ ਜਿਹੜੀਆਂ ਗੀਮਾਂ ਨੇ ਨਾ ਮੈਂ 36 37 ਸਾਲ ਪੜਾਇਆ ਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਾਂ ਵੀ ਬੱਚੋ ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜੇਗਾ ਨਾ ਉਹਦੀ ਆਮ ਆਦਮੀ ਨਾਲ ਜ਼ਿੰਦਗੀ 15 ਤੋਂ 20 ਸਾਲ ਵੱਧ ਹੋਏਗੀ ਮੇਰੇ ਕੋ ਗਰੰਟੀ ਲੈ ਲਓ ਤੇ ਨਾਲ ਪੜਾਈ ਦੇ ਨਾਲ ਖੇਡਾਂ ਨੇ ਤੇ سونے ਤੇ ਸੁਆਗ ਹੈ ਤੈਨੂੰ ਕਿਤੇ ਨਾ ਕਿਤੇ ਸਰਵਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼ ਤੇ ਇਹਨੂੰ ਅਪਣਾਓ ਤੇ ਬਾਕੀ ਨਸ਼ਾ ਜਿਹੜਾ ਜੇ ਇਹਨੂੰ ਬਿਲਕੁਲ ਮੈਂ ساری ਜ਼ਿੰਦਗੀ ਨਸ਼ਾ ਨਹੀਂ ਕੀਤਾ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਾਂ ਪੇ ਨਸ਼ੇ ਤੋਂ ਰੋ ਖਰਾਕ ਖਾਓ ਦੁੱਧ ਪੀਓ ਬਹੁਤ ਚੀਜ਼ਾਂ ਖਾਣ ਵਾਲੀਆਂ ਨੇ ਉਹਨਾਂ ਨੂੰ ਉਲ ਧਿਆਨ ਦਿਓ ਤੇ ਆਪਣੇ ਖੇਡਾਂ 'ਤੇ ਧਿਆਨ ਦਿਓ ਕੋਈ ਮਸਲਾ ਨਹੀਂ ਵੀ ਕੋਈ ਵੀ ਮਜਲ ਜਿਹੜੀ ਆ ਤੁਸੀਂ ਸਾਰ ਕਰ ਸਕਦੇ ਹੋ